ਹੋ ਮੈਨੂੰ ਕਿਤਨਾ ਪਿਆਰ ਹੈ ਕਰਦੇ ਨੀ ਕੀ ਦੱਸਾਂ ਤਲਵਾਰੇ, ਹਰਦਮ ਮੋਢੇ ਲਾ ਕੇ ਰੱਖਦੇ ਮੈਨੂੰ ਪ੍ਰੀਤਮ ਪਿਆਰੇ। ਮੈਂ ਸਾਥੀ ਬਖਸ਼ਣ ਹਾਰਦਾ ਹਾਂ, ਮੈਂ ਨਹੀਂ ਕਿਸੇ ਤੋਂ ਹਾਰਦਾ ਹਾਂ। ਮੈਨੂੰ ਸਤਿਗੁਰ ਜਦੋਂ ਚਲਾਉਂਦੇ ਨੇ, ਮੈਂ ਚੁਣ ਚੁਣ ਵੈਰੀ ਮਾਰਦਾ ਹਾਂ। ਮੈਂ ਤੀਰ ਸੱਚੀ ਸਰਕਾਰ ਦਾ ਹਾਂ। ਓ
ਮੈਂ ਬਿਜਲੀ ਦੇ ਵਾਂਗਰ ਲਿਸ਼ਕਾਂ, ਵੈਰੀ ਕਰਦੇ ਅੰਨੇ, ਤਾਈਓ ਤੀਰ ਸਾਰੀ ਦੁਨੀਆ ਮੇਰਾ ਲੋਹਾ ਮੰਨੇ। ਮੈਂ ਅੱਗ ਦੇ ਵਾਂਗਰ ਵਰਦੀ ਹਾਂ, ਮੈਂ ਨਹੀਂ ਕਿਸੇ ਤੋਂ ਡਰਦੀ ਹਾਂ। ਹੋ ਹੋ
ਹੋ ਸ਼ੂਕਾਂ ਜਦ ਮੈਂ ਵਿੱਚ ਹਵਾ ਦੇ, ਕੰਬਦੇ ਪਰਬਤ ਸਾਰੇ। ਨੀ ਜਦ ਆ ਯਾਦ ਕਮਾਨੋ ਮਾਂ, ਝੜ ਝੜ ਪੈਣ ਅੰਗਾਰੇ। ਨੀ ਜਦ ਆ ਯਾਦ ਕਮਾਨੋ ਮਾਂ, ਝੜ ਝੜ ਪੈਣ ਅੰਗਾਰੇ। ਮੈਂ ਹਰਦਮ ਜਿੰਦੜੀ ਹੀ ਵਾਰਦਾ ਹਾਂ, ਮੈਂ ਨਹੀਂ ਕਿਸੇ ਤੋਂ ਹਾਰਦਾ ਹਾਂ। ਮੈਨੂੰ ਸਤਿਗੁਰ ਜਦੋਂ ਚਲਾਉਂਦੇ ਨੇ, ਮੈਂ ਚੁਣ ਚੁਣ ਵੈਰੀ ਮਾਰਦਾ। ਮੈਂ ਤੀਰ ਸੱਚੀ ਸਰਕਾਰ ਦਾ।
ਹੋ। Thank you. ਅਮਲੀ ਦੇ ਲੜ ਲਾ ਕੇ ਬੇੜੀ ਰੋਲਤੀ, ਅਮਲੀ ਦੇ ਲੜ ਲਾ ਕੇ ਬੇੜੀ ਰੋਲਤੀ, ਅਮਲੀ ਦੇ ਲੜ ਲਾ ਕੇ ਬੇੜੀ ਰੋਲਤੀ।
ਹੋ ਚਾਹ ਦੇ ਪਤੀਲੇ ਵਿੱਚ ਖੋਰ ਦੇ ਡਲੀ, ਮਾਰ ਕੇ ਕਿਸੁੰਨ ਹੋਣੇ ਝਾੜ ਦੂੰ ਬਲੀ। ਨੀ ਚਾਹ ਦੇ ਪਤੀਲੇ ਵਿੱਚ ਖੋਰ ਦੇ ਡਲੀ, ਹੋ ਮਾਰ ਕੇ ਕਿਸੁੰਨ ਹੋਣੇ ਝਾੜ ਦੂੰ ਬਲੀ। ਹੇ ਅਮਲੀ ਦੀ ਅੱਖ ਦੇਖ ਲਾਲ ਲਾਲ ਨੀ, ਅਮਲੀ ਦੀ ਅੱਖ ਦੇਖ ਲਾਲ ਲਾਲ ਨੀ। ਹੋ ਗੁੱਤ ਦਾ ਬਣਾ ਦੂੰ ਤੇਰਾ ਵਾਲ ਵਾਲ ਨੀ, ਹੋ ਗੁੱਤ ਦਾ ਬਣਾ ਦੂੰ ਤੇਰਾ ਵਾਲ ਵਾਲ ਨੀ, ਹੋ ਗੁੱਤ ਦਾ ਬਣਾ ਦੂੰ ਤੇਰਾ ਵਾਲ ਵਾਲ ਨੀ।
ਦਿਨ ਰਾਤ ਮਾਵੇ ਨਾਲ ਗੁੱਟ ਫਿਰਦਾ, ਚੱਜ ਨਾਲ ਸੋਹਣਾ ਨਾ ਹੰਡਾਉਣਾ ਮਿਲਦਾ। ਦਿਨ ਰਾਤ ਮਾਵੇ ਨਾਲ ਗੁੱਟ ਫਿਰਦਾ, ਚੱਜ ਨਾਲ ਸੋਹਣਾ ਨਾ ਹੰਡਾਉਣਾ ਮਿਲਦਾ। ਤੋਲਾ ਤੋਲਾ ਖਾ ਕੇ ਨੀ ਨਜ਼ਾਰੇ ਚੱਕਦਾ, ਤੋਲਾ ਤੋਲਾ ਖਾ ਕੇ ਨੀ ਨਜ਼ਾਰੇ ਚੱਕਦਾ। ਮੇਰੀ ਤਾਂ ਭੰਬੀਰੀ ਏ ਕਮਾਈ ਰੱਖਦਾ, ਮੇਰੀ ਤਾਂ ਭੰਬੀਰੀ ਏ ਕਮਾਈ ਰੱਖਦਾ।
ਹੋ ਖਾਧੀ ਹੋਵੇ ਉੱਡ ਉੱਡ ਚਿੱਤ ਕਰਦਾ ਹੈ ਨੀ, ਬੁੱਲਾਂ ਵਿੱਚ ਰੱਖ ਕੇ ਫਕਾ ਕੇ ਯਾਰ ਦਾ। ਖਾਧੀ ਹੋਵੇ ਉੱਡ ਉੱਡ ਚਿੱਤ ਕਰਦਾ ਹੈ ਨੀ, ਬੁੱਲਾਂ ਵਿੱਚ ਰੱਖ ਕੇ ਫਕਾ ਕੇ ਯਾਰ ਦਾ। ਹੋ ਰੀਠ ਜਿੰਨੀ ਦੇ ਦੇ, ਉਹ ਮੈਂ ਕਿਹਾ ਰੀਠ ਜਿੰਨੀ ਦੇ ਕੇ ਝੋਟੇ ਵਾਂਗੂ ਤੋਰ ਲਈ, ਰੀਠ ਜਿੰਨੀ ਦੇ ਕੇ ਝੋਟੇ ਵਾਂਗੂ ਤੋਰ ਲਈ। ਉਹ ਫੇਰ ਭਾਵੇਂ ਅਮਲੀ ਗੱਡੇ ਨਾ ਜੋੜ ਲਈ, ਫੇਰ ਭਾਵੇਂ ਅਮਲੀ ਗੱਡੇ ਨਾ ਜੋੜ ਲਈ।
ਦੇਖ ਕਰ ਤੂੰ ਤਾਂ ਮੇਰਾ ਢਿੱਡ ਹੱਸਦਾ, ਪਾ ਕੇ ਨਿੱਤ ਘੱਗਰੀ ਬੇੜੇ ਚ ਨੱਚਦਾ। ਦੇਖ ਕਰ ਤੂੰ ਤਾਂ ਮੇਰਾ ਢਿੱਡ ਹੱਸਦਾ, ਪਾ ਕੇ ਨਿੱਤ ਘੱਗਰੀ ਬੇੜੇ ਚ ਨੱਚਦਾ। ਲਿਖ ਗਿਆ ਰੱਬ ਤਕਦੀਰਾਂ ਖੋਟੀਆਂ, ਲਿਖ ਗਿਆ ਰੱਬ ਤਕਦੀਰਾਂ ਖੋਟੀਆਂ। ਚਾਹ ਦਾ ਪਤੀਲਾ ਤੜੀ ਖਾਂਦਾ ਰੋਟੀਆਂ, ਚਾਹ ਦਾ ਪਤੀਲਾ ਤੜੀ ਖਾਂਦਾ ਰੋਟੀਆਂ।
ਹੋ ਸੱਜਰੀ ਬਹੂ ਦੀ ਜਿਵੇਂ ਬਰੀ ਪਈ ਐ, ਨੀ ਸੁੱਖ ਨਾਲ ਡੱਬੀ ਹਜੇ ਭਰੀ ਪਈ ਐ। ਸੱਜਰੀ ਬਹੂ ਦੀ ਜਿਵੇਂ ਬਰੀ ਪਈ ਐ, ਨੀ ਸੁੱਖ ਨਾਲ ਡੱਬੀ ਹਜੇ ਭਰੀ ਪਈ ਐ। ਹੋ ਖੁਸ਼ੀ ਨਾਲ ਪਾਉਂਦਾ, ਮੈਂ ਕਿਹਾ ਖੁਸ਼ੀ ਨਾਲ ਪਾਉਂਦਾ ਚਮਕੀਲਾ ਬਾਗੀਆਂ, ਤੋੜ ਦੂੰਗਾ ਅੱਜ ਅਮਲੀ ਤੜਾਗੀਆਂ।
ਅਮਲੀ ਦੇ ਲੜ ਲੱਗ ਕੇ ਬੇੜੀ ਰੋਲਤੀ,
ਹੋ ਤੋੜ ਦੂੰਗਾ ਅੱਜ ਅਮਲੀ ਤੜਾਗੀਆਂ।
ਅਮਲੀ ਦੇ ਲੜ ਲੱਗ ਕੇ ਬੇੜੀ ਰੋਲਤੀ।
ਹੋ ਫੁਰ ਫੁਰ ਕਰਕੇ ਕੋਲੋਂ ਲੰਗੀ,
ਜੀਟੀ ਰੋਡ ਤੇ ਸੁਰਖੀ ਰੰਗੀ,
ਹੋ ਫੁਰ ਫੁਰ ਕਰਕੇ ਕੋਲੋਂ ਲੰਗੀ,
ਜੀਟੀ ਰੋਡ ਤੇ ਸੁਰਖੀ ਰੰਗੀ।
ਹੋ ਚਿੱਬੀ ਕਰਕੇ ਰੱਖ ਦਿੱਤੀ, ਚਿੱਬੀ ਕਰਕੇ ਰੱਖ ਦਿੱਤੀ।
ਕਾਲੀ ਦਾ ਵੱਲ ਸਿਖਾਤਾ,
ਸਹੁਰੇ ਦੀ ਲਾਲ ਮਰੂਤੀ ਨੇ,
ਅੱਜ ਚੱਕਾ ਜਾਮ ਕਰਾਤਾ,
ਹੋ ਸਹੁਰੇ ਦੀ ਲਾਲ ਮਰੂਤੀ ਨੇ,
ਅੱਜ ਚੱਕਾ ਜਾਮ ਕਰਾਤਾ।
ਕੰਜਰ ਦੀ ਲਾਲ ਮਰੂਤੀ ਨੇ। ਹੋ ਖਿੰਡ ਗਈ ਕਮਲੀ ਦੇ ਸਿਰ ਵਾਂਗੂ,
ਹੁਣ ਪੁਰਜਾ ਪੁਰਜਾ ਢੂੰਡਣਗੇ,
ਖਿੰਡ ਗਈ ਕਮਲੀ ਦੇ ਸਿਰ ਵਾਂਗੂ,
ਹੁਣ ਪੁਰਜਾ ਪੁਰਜਾ ਢੂੰਡਣਗੇ,
ਹੋ ਸਾਰੀ ਲਿਫ ਗਈ ਮਾੜੀ ਤੇਰੇ ਵਾਂਗੂ।
ਹੁਣ ਨਵਾਂ ਮਿਸਤਰੀ ਢੂੰਡਣਗੇ।
ਹੋ ਬੜੀ ਚੋਚਲਿਆ ਪਿੱਟੀ ਨੇ, ਬੜੀ ਚੋਚਲਿਆ ਪਿੱਟੀ ਨੇ,
ਕਈਆਂ ਨੂੰ ਕੰਮ ਦਵਾਤਾ,
ਸਹੁਰੇ ਦੀ ਲਾਲ ਮਰੂਤੀ ਨੇ,
ਅੱਜ ਚੱਕਾ ਜਾਮ ਕਰਾਤਾ,
ਸਹੁਰੇ ਦੀ ਲਾਲ ਮਰੂਤੀ ਨੇ,
ਅੱਜ ਚੱਕਾ ਜਾਮ ਕਰਾਤਾ।
ਸਹੁਰੇ ਦੀ ਲਾਲ ਮਰੂਤੀ ਨੇ। ਹੋ ਖਿੱਚ ਖਿੱਚ ਕੇ ਡਰਾਈਵਰ ਕੱਢਦੇ ਨੇ,
ਕੋਈ ਲਾਲੀ ਤੇ ਕੋਈ ਲਾਲਾ ਜੀ,
ਕਈਆਂ ਦਾ ਗੋਰੇ ਪਿੰਡੇ ਨੂੰ,
ਹੱਥ ਲਾ ਕੇ ਲੈ ਗਿਆ ਪਾਲਾ ਸੀ,
ਨੀ ਕਈਆਂ ਦਾ ਗੋਰੇ ਪਿੰਡੇ ਨੂੰ।
ਹੱਥ ਲਾ ਕੇ ਲੈ ਗਿਆ ਪਾਲਾ ਸੀ।
ਹੋ ਕਿਸੇ ਵੱਡੀ ਗੱਡੀ ਵਾਲੇ ਨੇ, ਵੱਡੀ ਗੱਡੀ ਵਾਲੇ ਨੇ,
ਮਾੜੀ ਤੇ ਰੋਬ ਜਮਾਤਾ,
ਸਹੁਰੇ ਦੀ ਲਾਲ ਮਰੂਤੀ ਨੇ,
ਅੱਜ ਚੱਕਾ ਜਾਮ ਕਰਾਤਾ,
ਸਹੁਰੇ ਦੀ ਲਾਲ ਮਰੂਤੀ ਨੇ,
ਅੱਜ ਚੱਕਾ ਜਾਮ ਕਰਾਤਾ।
ਸਹੁਰੇ ਦੀ ਲਾਲ ਮਰੂਤੀ ਨੇ। ਬਸ ਇੰਨਾ ਕੁ ਠੀਕ ਹੈ। ਫੇਰ ਭਾਈ ਇੰਨਾ ਹੀ ਠੀਕ ਹੈ ਜੀ। ਉਹ ਸਾਡੇ ਪਿੰਡ ਦਾ ਰਿਵਾਜ ਨਵਾਰਾ ਇਹ ਇਹ ਰਨ ਪਏ ਸਾਡੇ ਪਿੰਡ ਦਾ ਰਿਵਾਜ।
ਸਾਡੇ ਪਿੰਡ ਦਾ ਰਿਵਾਜ ਨਿਆਰਾ ਵੇ ਸੁਣ ਦਿਲਦਾਰ, ਸਾਡੇ ਪਿੰਡ ਦਾ ਰਿਵਾਜ ਨਿਆਰਾ ਵੇ ਸੁਣ ਦਿਲਦਾਰ। ਕੁੱਟਣ ਘੱਟ ਘੜੀਸਣ ਵਾਲਾ, ਕੁੱਟਣ ਘੱਟ ਘੜੀਸਣ ਵਾਲਾ, ਕਰੇਗਾ ਬਾੜੀ ਬਾੜੀ ਵੇ। ਪਤਾ ਲੱਗੂ ਜਦ ਕੁੱਕੜ ਵਾਂਗੂ ਧੌਣ ਮਰੋੜੀ ਵੇ, ਪਤਾ ਲੱਗੂ ਜਦ ਕੁੱਕੜ ਵਾਂਗੂ ਧੌਣ ਮਰੋੜੀ ਵੇ।
ਉਹ ਸਾਡੇ ਪਿੰਡ ਜੇ ਮੁੰਡੇ ਨੀ ਥਾਉਂਦੇ ਹਜ਼ਾਰ ਦਾ ਲਾਉਂਦੇ, ਸਾਡੇ ਪਿੰਡ ਜੇ ਮੁੰਡੇ ਨੀ ਥਾਉਂਦੇ ਹਜ਼ਾਰ ਦਾ ਲਾਉਂਦੇ, ਨੀ ਘਰੇ ਗੁੜ ਦੀ ਦਾਰੂ ਪਾਉਂਦੇ, ਘਰੇ ਗੁੜ ਦੀ ਦਾਰੂ ਪਾਉਂਦੇ, ਖਾ ਮਾਵੇ ਤੇ ਮਾਵਾ ਨੀ, ਤੂੰ ਇੱਕ ਅੱਧੇ ਨੂੰ ਰੋਵੇਂ ਉੱਤੇ ਆ ਫਿਰਦਾ ਆਵਾ ਨੀ, ਏ ਇੱਕ ਅੱਧੇ ਨੂੰ ਰੋਵੇਂ ਉੱਤੇ ਆ ਫਿਰਦਾ ਆਵਾ ਨੀ।
ਘਰ ਇੱਕ ਟੱਪਾ ਹੋਰ ਸੁਣਾ ਦੇ। ਘਰ ਵਿੱਚ ਹੁੰਦੀ ਬੱਲੇ ਬੱਲੇ, ਸਾਡੇ ਪਿੰਡ ਦਰਾਂ ਦੇ ਮੂਹਰੇ ਜਿਹੜਾ ਮਾਰ ਕੇ ਲੰਘੇ।
ਸਾਡੇ ਪਿੰਡ ਦਰਾਂ ਦੇ ਮੂਹਰੇ।
ਸਾਡੇ ਪਿੰਡ ਦਰਾਂ ਦੇ ਮੂਹਰੇ ਜੇ ਕੋ ਮਾਰ ਕੇ ਲੰਘੇ ਘੰਗੂਰੇ, ਸਾਡੇ ਪਿੰਡ ਦਰਾਂ ਦੇ ਮੂਹਰੇ ਜੇ ਕੋ ਮਾਰ ਕੇ ਲੰਘੇ ਘੰਗੂਰੇ, ਪੈਂਦੇ ਝੱਟ ਵੱਖੀ ਵਿੱਚ ਹੂਰੇ, ਪੈਂਦੇ ਝੱਟ ਵੱਖੀ ਵਿੱਚ ਹੂਰੇ, ਡੱਬ ਵਿੱਚ ਬੋਤਲ ਰਹਿ ਜਾਂਦੀ।
ਅੱਛਾ।
ਚਾਰ ਘਟਾਉਣ ਤੇ ਲੱਗੀਆਂ ਵੇ ਸਭ ਪੀਤੀ ਲੈ ਜਾਂਦੀ, ਚਾਰ ਘਟਾਉਣ ਤੇ ਲੱਗੀਆਂ ਵੇ ਸਭ ਪੀਤੀ ਲੈ ਜਾਂਦੀ।
ਉਹ ਸਾਡੇ ਪਿੰਡ 'ਚ ਗੱਲ ਕੀ ਬੀਤੀ ਨੀ, ਅਸੀਂ ਬੜੀ ਤਰੱਕੀ ਕੀਤੀ, ਇੱਕੋ ਦਾਈ ਤੋਂ ਗੁੜਤੀ ਲੀਤੀ, ਇੱਕੋ ਦਾਈ ਤੋਂ ਗੁੜਤੀ ਲੀਤੀ ਨੀ। ਪਿੰਡ ਵਿੱਚ ਬੜੇ ਸਿਆਣੇ ਨੇ, ਉਹ ਕੱਲੇ ਕੱਲੇ ਘਰ ਗਿਣਨ ਨੀ ਦੋ ਦੋ ਦਰਜਨ ਨਿਆਣੇ ਨੇ, ਉਹ ਕੱਲੇ ਕੱਲੇ ਘਰ ਗਿਣਨ ਨੀ ਦੋ ਦੋ। ਅੱਜ ਕੱਲ੍ਹ ਦਾ ਭਰਾਵੇ ਇੱਕੋ ਇੱਕ ਆ, ਅਗਲੇ ਜਮਾਨੇ ਗਏ ਆਏ ਕਿ ਨਹੀਂ ਭਾਈ ਕੋ।